ਲੋਕ ਸਭਾ ਚੋਣਾਂ ਨੂੰ ਲੈ ਕੇ ਮਹਿਸ ਕੁਝ ਮਹੀਨੇ ਤਾਂ ਸਮਾਂ ਹੀ ਬਾਕੀ ਰਹਿੰਦਾ ਤੇ ਇਸ ਤੇ ਮੱਦੇ ਨਜ਼ਰ ਹੁਣ ਹਰ ਇੱਕ ਸਿਆਸੀ ਪਾਰਟੀ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ ਹੁਸ਼ਿਆਰਪੁਰ ਚ ਪਿਛਲੇ ਕਾਫੀ ਸਮੇਂ ਤੋਂ ਲਵਾਰਸ ਹਾਲਤ ਵਿੱਚ ਚੱਲ ਰਹੀ ਕਾਂਗਰਸ ਪਾਰਟੀ ਇੱਕ ਵਾਰ ਮੁੜ ਸਰਗਰਮ ਨਜ਼ਰ ਆਉਣ ਲੱਗੀ ਹੈ ਤੇ ਇਸ ਵਾਰ ਕਾਂਗਰਸ ਦੀ ਸਰਗਰਮੀ ਦੀ ਕਮਾਨ ਹੁਸ਼ਿਆਰਪੁਰ ਤੋਂ ਹੀ ਕਾਂਗਰਸੀ ਆਗੂ ਵਿਸ਼ਵਨਾਥ ਔਰੀ ਉਰਫ ਬੰਟੀ ਕੋੜੀਆਂ ਵਾਲਾ ਦੇ ਹੱਥ ਚ ਨਜ਼ਰ ਆ ਰਹੀ ਹੈ ਹੁਸ਼ਿਆਰਪੁਰ ਚ ਅੱਜ ਪ੍ਰੈਸ ਕਾਨਫਰੰਸ ਦੌਰਾਨ ਵਿਸ਼ਵਨਾਥ ਬੰਟੀ ਵੱਲੋਂ মিডিਆ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ 9 ਜਨਵਰੀ ਦਿਨ ਮੰਗਲਵਾਰ ਨੂੰ ਹੁਸ਼ਿਆਰਪੁਰ ਸ਼ਹਿਰ 'ਚ ਕਾਂਗਰਸ ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ ਜਿਸ ਵਿੱਚ ਕਾਂਗਰਸੀ ਯਾਕੂ ਤੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਰੈਲੀ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਉਨ੍ਹਾਂ ਦੱਸਿਆ ਕਿ ਰੈਲੀ ਦਾ ਸਮਾਂ ਦੁਪਹਿਰ 1 ਵਜੇ ਦੇ ਕਰੀਬ ਦਾ ਹੈ ਤੇ ਇਸ ਰੈਲੀ ਵਿੱਚ ਵੱਡੀ ਗਿਣਤੀ 'ਚ ਕਾਂਗਰਸੀ ਆਗੂਆਂ ਤੇ ਵਰਕਰਾਂ ਸਮੇਤ ਆਮ ਲੋਕ ਸ਼ਿਰਕਤ ਕਰਨਗੇ ਉਨ੍ਹਾਂ ਕਿਹਾ ਕਿ ਰੈਲੀ ਦਾ ਮੁੱਖ ਉਦੇਸ਼ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਨਾ ਹੈ ਤੇ ਇਸ ਵਾਰ ਕਾਂਗਰਸ ਪਾਰਟੀ ਸਖਤ ਮਿਹਨਤ ਕਰਕੇ ਲੋਕ ਸਭਾ ਚੋਣਾਂ 'ਚ ਹੁਸ਼ਿਆਰਪੁਰ ਦੀ ਸੀਟ ਨੂੰ ਵੱਡੀ ਲੀਡ ਨਾਲ ਜਿੱਤੇਗੀ ਹੁਸ਼ਿਆਰਪੁਰ ਦੀ ਉਸਦੇ ਨਾਲ ਚੇਤਨ ਕਸ਼ਪਤ ਦੀ ਰਿਪੋਰਟ ਸਰ ਕੀ ਨਾਮ ਹੈ ਜੀ ਆਪਣਾ ਵਿਸ਼ਵਨਾਥ ਬੰਟੀ ਵਾਈਸ ਪ੍ਰੈਸਟਰੰਡ ਜਿਲ੍ਹਾ ਕਾਂਗਰਸ ਕਮੇਟੀ ਹੁਸ਼ਿਆਰਪੁਰ ਵੱਡਾ ਭਾਜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕੀ ਮੋਟਿਵੇਸ਼ਨ ਕਿਹੜਾ ਕਰਨ ਲੱਗੀ ਕੀਤੀ ਜਾ ਰਹੀ ਹੈ ਸਾਡਾ ਕਾਰਨ ਇਹ ਹੈ ਕਿ ਇਕਤਾ ਜੀ ਵਿਧਾਨ ਸਭਾ ਸੋਰੀ ਲੋਕ ਸਭਾ ਦੇ ਇਲੈਕਸ਼ਨ ਨੇ ਜਿਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਇਹ ਜਿਹੜੀ ਭ੍ਰਸ਼ਟ ਸਰਕਾਰ ਆ ਜਿਹਨੇ ਕਿ ਤੁਸੀਂ ਦੇਖਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਕਪੜੇ ਹੀ ਕਪੜੇ ਹਰ ਪਾਸੇ ਕਰਪਸ਼ਨ ਚੱਲੀ ਹੋਆ ਉਹਦੇ ਖਿਲਾਫ ਅਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ ਇੱਕ ਇਮਾਨਦਾਰ ਲੀਡਰ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੁਸ਼ਿਆਰਪੁਰ ਆ ਕੇ ਅਸੀਂ ਇੱਕ ਰੈਲੀ ਕਰੀਏ ਜਿਹਦੇ ਨਾਲ ਕਾਂਗਰਸ ਤਕੜੀ ਹੋਵੇ ਤੇ ਅਗਲਾ ਇਲੈਕਸ਼ਨ ਜਿਹੜਾ ਜਿੱਤਿਆ ਜਾਵੇ ਕਿੰਨੀ ਤਰੀਕ ਨੂੰ ਰੈਲੀ ਹੈ ਤੇ ਕਿਹੜੀ ਜੀ 9 ਤਰੀਕ ਨੂੰ ਰੈਲੀ ਹੈ ਜੀ ਭੰਡਾਰੀ ਦੀ ਬੋਡੀ ਦੁਪਹਿਰ 1 ਵਜੇ ਹਾਂਜੀ ਤੇ ਦੂਸਰਾ ਇਕੱਠ ਦੀ ਆਪਾਂ ਗੱਲ ਕਰੀਏ ਤਾਂ ਕਿੰਨਾ ਇਕੱਠ ਹੋਣ ਦੀ ਸੰਭਾਵਨਾ ਅਸੀਂ ਉ ਵਰੂਦੀਆਂ ਨੂੰ ਪਤਾ ਲੱਜੂਗਾ ਕਿ ਰੈਲੀ ਹੋਈ ਹੈ। ਲੋਕ ਸਭਾ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਦੀ ਲੈ ਕੇ ਆਪਾਂ ਗੱਲ ਕਰੀਏ। ਇਹ ਜ਼ਿਲ੍ਹਾ ਪੱਧਰ ਦੀ ਰੈਲੀ ਹੈ ਜਿਹੜਾ ਹਲਕਾ ਇੱਕ ਪੱਧਰ ਦੀ ਰੈਲੀ ਹੈ। ਇਹ ਹਲਕਾ ਪੱਧਰ ਦੀ ਰੈਲੀ ਹੈ ਜੀ, ਜ਼ਿਲ੍ਹਾ ਪੱਧਰ ਤੇ ਰੈਲੀ ਜਿਹਦੇ ਪ੍ਰਧਾਨ ਜੀ ਹੁਕਮ ਕਰਦਣਗੇ ਸਿੱਧੂ ਸਾਹਿਬ ਉਦੋਂ ਕਰਾਂਗੇ ਕਿ ਤੁਸੀਂ ਜੀ। ਸਮੁੱਚੀ ਇੱਕ ਆਪਾਂ ਹੁਸ਼ਾਰਤਪੁਰ ਦੇ ਵਿੱਚ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੀ ਆਪਾਂ ਗੱਲ ਕਰੀਏ ਕਿ ਉਹ ਬਹੁਤ ਵਧੀਆ ਕਾਰਗੁਜ਼ਾਰੀ ਨਹੀਂ ਇਹਨਾਂ ਦੀ ਮਿੱਟੀ ਹੋਵੇਗੀ। ਤੁਸੀਂ ਹੁਣ ਪਹਿਲ ਕਦਮ ਹੀ ਕੀਤੀ ਆ ਤੇ ਤੁਹਾਡੀ ਕੋਸ਼ਿਸ਼ ਉਸਰਾ ਸਾਹਿਬਾਨ ਬਹੁਤ ਸਾਰੇ ਮੁੱਦੇ ਚੱਕਣਾ ਚਾਹੁੰਦੇ ਨੇ ਪਰ ਉਹਨਾਂ ਦੀ ਇਹੀ ਗੱਲ ਚਲੋ ਅਫਸਰ ਕੋਲ ਆਪਾਂ ਨਾਮ ਨਹੀਂ ਕਰ ਸਕਦੇ ਕਿ ਸਾਡੇ ਯਾਰ ਪੈਰ ਕਰਨ ਵਾਲੇ ਹੈ ਕੋਈ ਨਾ ਸਾਡੀ ਜਿਹੜਾ ਪ੍ਰਧਾਨ ਹੈ ਮੂਰੇ ਹੋ ਕੇ ਕਰਾਂਗੇ ਜੀ ਮੂਰੇ ਹੋ ਕੇ ਕਰਾਂਗੇ ਜਦੋਂ ਕੌਂਸਲਰ ਕੋਈ ਵੀ ਆਪਣੀ ਆ ਕੇ ਸਮੱਸਿਆ ਦੱਸਣਗੇ ਹਰ ਬੰਦੇ ਨਾਲ ਖੜੇ ਹੋ ਕੇ ਉਹਨਾਂ ਦੀ ਪੈਰਵਾਈ ਕਰਾਂਗੇ ਜੀ ਬਹੁਤ ਬਈ ਤੁਹਾਡੇ ਸਾਥੀ ਵੀ ਮੰਨਦੇ ਨੇ ਵੀ ਸ਼ਿਆਗੋਤ ਦੇ ਵਿੱਚ ਕਾਂਗਰਸ ਜਿਹੜੀ ਆ ਕੋਈ ਇੱਕ ਨਹੀਂ ਤੁਸੀਂ ਮੰਨਦੇ ਹੋ ਕਿ ਤੁਸੀਂ ਕਾਂਗਰਸ ਦੇ ਵਿੱਚ ਕਾਫੀ ਦੇਖੋ ਕਾਂਗਰਸ ਇੱਕ ਜੁੱਟਈ ਆ ਕੰਮ ਕਰਨ ਦਾ ਢੰਗ ਲਗ ਲਗ ਹੁੰਦਾ ਕਿ ਜਿੱਦਾਂ ਕਿਸੇ ਬੰਦੇ ਦਾ ਢੰਗ ਕੋਸ਼ਾ ਉਹ ਆਪਣੇ ਢੰਗ ਨਾਲ ਕਰਦਾ ਸਾਡਾ ਕੋਈ ਟੰਗ ਹੋ ਰਾ ਸੀ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਆ ਕਿ ਕਾਂਗਰਸ ਖੜੀ ਕਰੀਏ ਜੀ ਇਸ ਰੈਲੀ ਦੀ ਗੱਲ ਕਰੀਏ ਜੀ ਕੀ ਆਸ਼ਸ ਦਿਓਗੇ ਕਿ ਕਿਹੜੇ ਕਿਹੜੇ ਤੇਰੇ ਜਿਹੜੇ ਹੁਸ਼ਿਆਰ ਗੋਣ ਨਾਲ ਜੁੜਿਆ ਕਾਂਗਰਸ ਦੇ ਉਹ ਦੇਖਣ ਨੂੰ ਦੇਖੋ ਅਸੀਂ ਬੇਨਤੀ ਸਾਰਿਆਂ ਨੂੰ ਕਰਦੇ ਆ ਜੀ ਬਾਕੀ ਉਹਨਾਂ ਦੀ ਮਰਜ਼ੀ ਆ ਜਿਨ੍ਹਾਂ ਨੂੰ ਸਾਡਾ ਕੰਮ پسند ਹੋਊਗਾ ਆ ਜਾਣਗੇ ਜਿਨ੍ਹਾਂ ਨੂੰ ਨਹੀਂ ਸਿੰਦੂਗਾ ਆਣਗੇ ਲਗਾਤਾਰ ਲਗਾਤਾਰ ਪਰਮਾ ਦਾ ਦਾ ਰੈਲੀ ਨਾਲ ਹੀ ਸ਼ੁਰੂ ਹੋਇਆ ਹੈ ਬਾਕੀ ਸੁਰ ਵੀ ਉੱਥੇ ਆ ਵੀ ਤੁਸੀਂ ਬਾਗੀਾਂ ਦੇ ਨਾਲ ਜੁੜਦੇ ਅਸੀਂ ਤੁਸੀਂ ਦੱਸ ਦਿਓ ਕੌਣ ਬਾਗੀ ਆ ਉਹ ਨਾਮ ਲੈਦਣ ਕਿਸੇ ਦਾ ਫਿਰ ਆਪਾਂ ਮੰਨ ਲੈਨੇ ਉਸ ਗੱਲ ਨੂੰ 9 ਤਰੀਕ ਨੂੰ ਜਿਹੜੀ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਹਿਨਵਾਈ ਦੇ ਵਿੱਚ ਰੈਲੀ ਕਰ ਰਹੇ ਹਾਂ ਸਾਡੀ ਕੋਸ਼ਿਸ਼ ਤਾਂ ਇਹ ਹੀ ਹੈਗੀ ਆ ਕਿ ਹਲੇਲੇ ਲੈਵਲ ਦੇ ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਮੁੱਚੀ ਦੀ ਸਮੁੱਚੀ ਉਸ ਰੈਲੀ ਦੇ ਵਿੱਚ ਪਹੁੰਚਣੀ ਚਾਹੀਦੀ ਹੈਗੀ ਆ ਔਰ ਅਸੀਂ ਅਪੀਲ ਵੀ ਕਰਾਂਗੇ ਫੋਨ ਦੁਆਰਾ ਵੀ ਕਰਾਂਗੇ ਜਿੱਥੇ ਕਿਸੇ ਲੀਡਰ ਨੂੰ ਮਿਲਣ ਦੀ ਜ਼ਰੂਰਤ ਪਈ ਉੱਥੇ ਮਿਲ ਕੇ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਰੈਲੀ ਦੇ ਵਿੱਚ ਸ਼ਾਮੂਲੀਤ ਕਰਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਿਆਰੀਆਂ ਕਿੰਨੀਆਂ ਹੋ ਰਹੀਆਂ ਨੇ ਤਿਆਰੀਆਂ ਲਗਭਗ ਸਾਡੀਆਂ ਚੱਲ ਰਹੀਆਂ ਜਾਂ ਸਾਡੀ ਸਮੁੱਚੀ ਟੀਮ ਔਰ ਸਾਡੇ 17 ਕਾਉਂਸਲਰ ਸਾਡੇ ਬਲਾਕ ਦੇ ਪ੍ਰਧਾਨ ਸਾਡੇ ਪੰਜਾਬ ਦੇ ਕੋਆਰਡੀਨੇਟਰ ਐਸਸੀ ਸੈੱਲ ਦੇ ਜਿਹੜੇ ਨਵ ਨਿਯੁਕਤ ਹੈਗੇ ਆ ਇੰਟਕ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਹੋਰ ਵੀ ਜਿੰਨੇ ਵੀ ਸਾਰੇ ਸਾਡੇ ਕਾਉਂਸਲਰ ਆ ਪੱਪਾ ਭਾਰ ਆ ਔਰ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਵਾਰਡ ਦੇ ਵਿੱਚ ਘੁੰਮ ਰਹੇ ਆ ਔਰ ਸਾਰਿਆਂ ਨੂੰ ਇਸਰਾਈਲੀ ਨੂੰ ਕਾਮਯਾਬ ਕਰਨ ਵਾਸਤੇ ਕਹਿ ਰਹੇ ਹੈਗੇ ਆ ਆਪਾਂ ਦੇਖ ਸਕਦੇ ਆ ਸੰਸਦਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਸ਼ਾਰਪੁਰ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਜੈਕਟ ਨੂੰ ਲੈ ਕੇ ਭ੍ਰਸ਼ਟਾਚਾਰ ਦੀ ਮਸੂਦੂ ਵੀ ਆ ਰਹੀ ਹੈ ਕਿ ਕਾਂਗਰਸ ਹੁਣ ਸਰਗਰਮ ਹੋਈ ਹੈ ਵਿਰੋਧੀ ਧਰ ਦੀ ਭੂਮਿਕਾ ਨਿਭਾਈ ਕਿ ਉਹ ਦੇਖੋ ਅਸੀਂ ਤਾਂ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਬਹੁਤ ਅੱਛੀ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਹਾਂ ਉਹ ਗੱਲ ਬਖਰੀ ਹੈਗੀ ਆ ਕਿ ਜਿਸ ਟਾਈਮ ਸਰਕਾਰਾਂ ਆਉਂਦੀਆਂ ਕੁਝ ਧੱਕਾ ਕਰਦੀਆਂ ਜਾਂ ਕੌਂਸਲਰਾਂ ਨੂੰ ਨਜ਼ਰਅੰਦਾਜ਼ ਕਰਦੀਆਂ ਜਾਂ ਡਿਵੈਲਪਮੈਂਟ ਦੇ ਕੰਮਾਂ ਨੂੰ ਵੀ ਨਜ਼ਰਅੰਦਾਜ਼ ਕਰਦੀਆਂ ਲੇਕਿਨ ਜੇ ਅਸੀਂ ਇਸੇ ਟੀਚੇ ਦੇ ਉੱਤੇ ਲੈ ਕੇ ਬੈਠ ਰਹੀ ਵੀ ਕੋ ਕੰਮ ਨਹੀਂ ਕਰੀਏ ਸਾਡਾ ਮਸਲਾ ਦਾ ਆਪੋਜੀਸ਼ਨ ਦੇ ਵਿੱਚ ਬੈਠੇ ਆ ਮੁੱਦੇ ਉਠਾਉਣਾ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣਾ ਹੈਗਾ ਕਿ ਲੋਕ ਇਸ ਟਾਈਮ ਜਿਹੜੀ ਘੁੱਟਨ ਮਹਿਸੂਸ ਕਰਦੇ ਆ ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਕਿ ਲੋਕਾਂ ਨੇ ਇੱਕ ਬਦਲਾ ਦੇ ਤਾਂ ਸਰਕਾਰ ਲੈ ਰਹੀ ਸੀ ਲੇਕਿਨ ਬਦਲਾ ਉਹਨਾਂ ਨੇ ਇਦਾਂ ਦਾ ਲਿਆਤਾ ਕਿ ਲੋਕ ਇਸ ਟਾਈਮ ਆਪਣੇ ਮੱਥੇ ਦੇ ਉੱਤੇ ਹੱਥ ਮਾਰ ਕੇ ਰੋ ਰਹੇ ਪਏ ਅਸੀਂ ਇਹ ਕਿਹਨਾਂ ਨੂੰ ਮੌਕਾ ਦੇ ਦਿੱਤਾ